ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਜੀ ਅੱਜ ਸ਼ਹੀਦੀ?
ਬਹੁਤ ਮਹਾਰਾਜ ਨੇ ਮਿਹਰਾਂ ਕੀਤੀਆਂ, ਜਿਹੜਾ ਕੋਈ ਟਕਰਾਅ ਟਕਰੂ ਤੋਂ ਬਿਨਾਂ ਬੜੇ ਪ੍ਰੇਮ ਨਾਲ ਸਾਰਾ ਹੀ ਉਹ ਸ਼ਹੀਦਾਂ ਨੂੰ ਸ਼ਰਧਾਂਜਲੀਆਂ ਭੇਂਟ ਕੀਤੀਆਂ ਜਾ ਗਈਆਂ। ਮਹਾਰਾਜ ਮਿਹਰਾਂ ਰੱਖੇ, ਪੰਥ ਵਿੱਚ ਇੱਕ ਇਤਫਾਕ ਹੋਣ। ਵੇਖੋ, ਕੱਲੇ ਕੱਲੇ ਰਵਾਂਗੇ ਫਿਰ ਤੇ ਮਾਰ ਹੀ ਪਊਗੀ। ਸਾਰਿਆਂ ਨੂੰ ਇਕਜੁੱਟ ਹੋਣਾ ਚਾਹੀਦਾ, ਇਕੱਤਰਤਾਈਆਂ ਕਰਨੀਆਂ ਚਾਹੀਦੀਆਂ। ਇਹੀ ਸਾਰਾ ਪੰਥ ਯਤਨ ਕਰ ਰਿਹਾ।
ਤੁਸੀਂ ਅਕਸਰ ਸੁਨੇਹਾ ਵੀ ਦਿੰਦੇ ਹੋ ਕਿ ਕੌਮ ਇਕੱਠੀ ਹੋਣੀ ਚਾਹੀਦੀ। ਕੀ ਸਮਝੋ ਅੱਜ ਇਸ ਤਰ੍ਹਾਂ ਦੇ ਵਰਤਾਰੇ ਕਿੰਨੇ ਕੁ ਗਲਤ ਨੇ?
ਨਹੀਂ, ਉਹ ਤਾਂ ਹੈ ਤੇ ਗਲਤ, ਪਰ ਜਦੋਂ ਮਹਾਰਾਜ ਦੇ ਚਰਨਾਂ 'ਚ ਸਾਰੇ ਜਾ ਕੇ ਬਹਿ ਗਏ, ਉੱਥੇ ਸਾਰੇ ਨਿਮਰਤਾ ਨਾਲ ਹੀ ਬੈਠੇ ਸੀ, ਪ੍ਰੇਮ ਨਾਲ ਬੈਠੇ ਸੀ। ਸਭ ਸਿਆਣੇ ਨੇ। ਚਲੋ ਕਈ ਵਾਰੀ ਕਈ ਗੱਲਾਂ ਐਸੀਆਂ ਹੁੰਦੀਆਂ, ਉਹਦੇ ਲਈ ਪੰਥ ਨੂੰ ਅੜਨਾ ਖੜਨਾ ਪੈਂਦਾ, ਔਰ ਉਹਨੂੰ ਮਸਲੇ ਜਿਹੜੇ ਉਹ ਮਿਲ ਬੈਠ ਕੇ ਹੀ ਵਿਚਾਰੇ ਜਾਂਦੇ ਆ, ਕਿਉਂਕਿ ਜਿਹੜੇ ਮਾੜੀਆਂ ਮੋਟੀਆਂ ਗੱਲਾਂ ਬਾਤਾਂ ਉਹ ਛੱਡਣੀਆਂ ਪੈਂਦੀਆਂ। ਮਹਾਰਾਜ ਮਿਹਰ ਕਰੂਗਾ।
ਜੀ, ਤੇ ਕੀ ਸਮਝਦੇ ਹੋ ਕਿ ਇਸ ਇੱਕ ਪਲੇਟਫਾਰਮ ਬਣਨਾ ਚਾਹੀਦਾ ਜਿੱਥੇ ਕਿ ਸਾਰੇ ਜਿਹੜੇ ਗਿਲੇ ਸ਼ਿਕਵੇ ਦੂਰ ਹੋਣੇ ਚਾਹੀਦੇ?
ਹਾਂ, ਅਕਾਲ ਤਖਤ ਸਾਹਿਬ ਤੋਂ ਵੱਡਾ ਪਲੇਟਫਾਰਮ ਕਿਹੜਾ ਹੋ ਸਕਦਾ? ਸ਼ਹੀਦਾਂ ਸਿੰਘਾਂ ਨੇ ਕਿੱਡੀਆਂ ਵੱਡੀਆਂ ਮਿਹਰਾਂ ਕੀਤੀਆਂ, ਕਿੰਨੇ ਇੱਥੇ ਸਿਰ ਲੱਗੇ ਆ, ਇੰਨੀਆਂ ਤਾਂ ਸਲੇਟਾਂ ਨਹੀਂ ਲੱਗੀਆਂ ਜਿੰਨੇ ਸਿਰ ਲੱਗੇ ਆ। ਉਹਨਾਂ ਦੇ ਚਰਨਾਂ ਵਿੱਚ ਆ ਕੇ ਨਾ ਆਪਾਂ ਮਿਲ ਜੁਲ ਕੇ ਬੈਠੇ ਤੇ ਕਿੱਥੇ ਜਾ ਕੇ ਬੈਠਾਂਗੇ, ਦੱਸੋ? ਮਹਾਰਾਜ ਮਿਹਰਾਂ ਕਰੇਗਾ, ਸਤਿਗੁਰੂ ਹਾਜ਼ਰ ਨਾਜ਼ਰ ਹੈ, ਉਹ ਨਾਲ ਹੀ ਆਪਣੇ। ਬਸ ਹਉਮੈ ਹੰਕਾਰ ਨੂੰ ਛੱਡਣਾ ਚਾਹੀਦਾ ਸਾਰਿਆਂ ਨੂੰ, ਸਾਰਿਆਂ ਨੂੰ।
ਅੱਛਾ, 6 ਜੂਨ ਨੂੰ ਲੈ ਕੇ ਕੀ ਸੁਨੇਹਾ ਤੁਹਾਡਾ? 6 ਜੂਨ।
ਇਹ ਜਿਹੜਾ ਜੋ ਦੁਖਾਂਤ ਆ, ਉਸ ਨੂੰ ਭੁਲਾਇਆ ਨਹੀਂ ਜਾ ਸਕਦਾ। ਜੂਨ 84 ਭੁੱਲ ਨਹੀਂ ਸਕਦੀ, ਭਾਵੇਂ ਭੁੱਲਣਾ ਚਾਹੀਏ। ਅਕਾਲ ਤਖਤ ਦੀ ਹੋਈ ਬੇਅਦਬੀ ਬਾਬਾ ਜੀ, ਕਿੱਦਾਂ ਇਹ ਬਖਸ਼ਾਈਏ? ਹੁਣ ਮੀਰ ਮਨੂ ਅਬਦਾਲੀ ਵਾਂਗੂ ਸੈਂਟਰ ਇੰਦਰਾ ਨੂੰ ਦੁਹਰਾਈਏ, ਉਹ ਤੇ ਉਹਨਾਂ ਨੂੰ ਵੀ ਉਹੀ ਦੁਰ ਦੁਰ ਹੋਣੀ ਆ। ਇਹ ਮਹਾਰਾਜ ਦੀਆਂ, ਸਤਿਗੁਰਾਂ ਦੀਆਂ ਗੂੰਜਾਂ ਸਦਾ ਹੀ ਪੈਂਦੀਆਂ ਤੇ ਪੈਂਦੀਆਂ ਰਹਿਣੀਆਂ। ਮਹਾਰਾਜ ਦਾ ਪੰਥ ਆ, ਇਹ ਪੰਥ ਇਕਜੁੱਟ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਜਿਸ ਤਰੀਕੇ ਨਾਲ ਦਮਦਮੀ ਟਕਸਾਲ ਹੋਣਾਂ ਵੱਲੋਂ ਕਿਹਾ ਗਿਆ ਸੀ ਕਿ ਸਿੰਘ ਸਾਹਿਬ ਦੀ ਜਿਹੜੀ ਹੈ ਉਹ ਅਸੀਂ ਪ੍ਰਵਾਨ ਨਹੀਂ ਕਰਦੇ, ਇਹਨੂੰ ਕਿਵੇਂ ਵੇਖਦੇ?
ਉਹ ਤਾਂ ਨਿਹੰਗ ਸਿੰਘਾਂ ਵੱਲੋਂ ਵੀ ਹੋਇਆ, ਇਹਦੇ ਲਈ ਵੀ ਮਿਲ ਬਹਿਣਾ ਚਾਹੀਦਾ। ਸ਼੍ਰੋਮਣੀ ਕਮੇਟੀ ਨੂੰ ਵੀ ਇਹਦੇ ਲਈ ਮਿਲ ਬੈਠ ਕੇ ਸਾਰੇ ਮਸਲੇ ਹੱਲ ਕਰਨੇ ਚਾਹੀਦੇ ਆ। ਦੇਖੋ, ਉਹ ਕਿਹੜਾ ਮਸਲਾ ਜਿਹੜਾ ਹੱਲ ਨਹੀਂ ਹੁੰਦਾ? ਨਹੀਂ, ਇੱਦਾਂ ਤਾਂ ਫਿਰ ਦੂਰੀਆਂ ਵਧੀ ਜਾਣਗੀਆਂ। ਮਿਲਣਾ ਚ ਬਹਿ ਕੇ ਮਸਲੇ ਹੱਲ ਕਰਨੇ ਚਾਹੀਦੇ।
ਤੁਹਾਨੂੰ ਲੱਖਾਂ ਲੋਕ ਸੁਣਦੇ ਨੇ, ਕੀ ਸੁਨੇਹਾ ਤੁਹਾਡੇ, ਕਿਉਂਕਿ ਤੁਹਾਡਾ ਵੀ ਕਿਉਂਕਿ ਬਹੁਤ
ਇਹ ਹੀ ਆ ਵੀ ਸਾਰੇ ਇਕਜੁੱਟ ਹੋਈਏ, ਪ੍ਰੇਮ ਚਾਹੀਏ। ਵੇਖੋ, ਕੁਛ ਨਹੀਂ ਰੱਖਿਆ। ਹੁਣ ਨਿੱਕੇ ਨਿੱਕੇ ਕਈ ਬੱਚੇ ਸੀ ਉੱਥੇ ਬਾਹਰ ਖੜੇ ਆ, ਉਹਨਾਂ 'ਚ ਵੀ ਜੋਸ਼ ਬਹੁਤ ਆ। ਕਈ ਹੁਣ ਆਪਸ ਵਿੱਚ ਹੀ ਜਿਹੜਾ ਕਿਤੇ ਵੀ ਟਕਰਾਅ ਆ, ਉਹ ਮੰਦਭਾਗਾ। ਆਪਸ ਵਿੱਚ ਕਿਸੇ ਨਾਲ ਵੀ ਨਹੀਂ। ਆਪ ਇੱਕ ਪਾਸੇ ਤਾਂ ਬਾਣੀ ਕਹਿੰਦੀ ਹੈ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਮਹਾਰਾਜ, ਅਸੀਂ ਆ ਸਾਰੇ ਹੀ, ਇਹ ਤੁਸੀਂ ਭਾਵੇਂ ਤੁਸੀਂ ਇਹ ਕੋਈ ਵੀ ਇਕਜੁੱਟ ਹੀ ਆ, ਕੋਈ ਵੱਖ ਥੋੜੀ ਆਪਾਂ।
ਤਾਂ
ਸਾਰੇ ਮਹਾਰਾਜ ਦੇ ਬੱਚੇ ਆ।
ਮਹਾਰਾਜ ਦੇ ਬੱਚੇ।
ਮਹਾਰਾਜ ਦੇ ਬੱਚੇ, ਇਕਜੁੱਟ ਹੋਵੋ ਸਾਰੇ।
ਕੀ ਸਮਝਦੇ ਹੋ ਕਿ ਹਾਲੇ ਤੱਕ ਜਿਹੜਾ ਮਸਲਾ ਹੱਲ ਨਹੀਂ ਹੋਇਆ, ਉਹਦਾ ਕੀ ਹੱਲ
ਹੋ ਜਾਏਗਾ, ਹੋ ਜਾਏਗਾ, ਮਹਾਰਾਜ ਕਰਨਗੇ, ਹੋ ਜਾਣਾ।
ਹੋ ਜਾਣਾ। ਅੱਜ ਜਿਵੇਂ ਸਿਆਣਪ ਨਾਲ ਆ ਟਾਲ ਲਿਆ, ਟਕਰਾਅ ਹੋ ਜਾਣਾ ਠੀਕ।
ਗੁਰੂ ਸਾਹਿਬ ਦੀ ਅਪਾਰ ਕਿਰਪਾ ਰਹੀ ਹੈ। ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਉਹ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਨੇ ਤੇ ਸਤਿਗੁਰਾਂ ਦੀ ਕਿਰਪਾ ਹੈ ਸ੍ਰੀ ਅਕਾਲ ਤਖਤ ਸਾਹਿਬ ਤੇ, ਜਿੱਥੇ ਅੱਜ ਨਮਸਕਾਰ ਕਰਕੇ, ਸ੍ਰੀ ਹਰਿਮੰਦਰ ਸਾਹਿਬ ਵਿਖੇ ਨਮਸਕਾਰ ਕਰਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠਾਂ ਦੇ ਭੋਗ ਪਾਏ ਗਏ ਤੇ ਜਿਹੜਾ ਉਹਨਾਂ ਨੂੰ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਨੇ। ਮਹਾਨ ਜਰਨੈਲ 21ਵੀਂ ਸਦੀ ਦੇ ਸੰਤ ਬਾਬਾ ਜਰਨੈਲ ਸਿੰਘ ਜੀ ਸ਼ਹੀਦ ਤੇ ਨਾਲ ਉਹਨਾਂ ਦੇ ਸ਼ਹੀਦ ਹੋਏ ਸਾਰਿਆਂ ਨੂੰ ਮੈਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ, ਸ਼ਹੀਦਾਂ ਨੂੰ ਪ੍ਰਣਾਮ ਕਰਦਾ ਸਾਰਿਆਂ ਨੂੰ। ਤੇ ਜਿਹੜਾ ਇਕੱਤਰਤਾਈ ਦੇ ਨਾਲ ਤੇ ਸ਼ਾਂਤਮਈ ਤਰੀਕੇ ਦੇ ਨਾਲ ਜਿਹੜੇ ਸਾਰੇ ਕਾਰਜ ਹੋਏ ਨੇ, ਇਹ ਵੀ ਸਮੁੱਚਾ ਖਾਲਸਾ ਪੰਥ ਜਿਹੜਾ ਬਹੁਤ
ਸਾਹਿਬ ਨੂੰ ਲੈ ਕੇ ਵਿਰੋਧ ਜਿਹੜਾ ਕੀਤਾ ਜਾ ਰਿਹਾ ਕੁਲਦੀਪ ਸਿੰਘ ਗੜਗੱਜ ਨੂੰ, ਉਸ ਚੀਜ਼ ਨੂੰ ਕਿੱਦਾਂ ਦੇਖ ਕੇ ਕੋਈ ਨਹੀਂ ਫੜਿਆ ਗਿਆ?
ਹਾਂਜੀ,
ਕੁਲਦੀਪ ਸਿੰਘ ਗੜਗੱਜ ਨੂੰ ਲੈ ਕੇ ਜਿਹੜਾ ਕੀਤਾ ਗਿਆ ਸੀ,
ਦੇ ਦਿਨ ਨੂੰ ਲੈ ਕੇ ਇੱਕ ਸੰਦੇਸ਼ ਜਾਰੀ ਕੀਤਾ ਜਾਵੇ।
ਉਹ ਵੀ ਠੀਕ ਹੋ ਗਿਆ, ਸ਼ਾਂਤਮਈ ਤਰੀਕੇ ਨਾਲ ਸਾਰਾ ਨਿਬੜ ਗਿਆ, ਕਿਉਂਕਿ ਸਾਰੇ ਹੀ ਚਾਹੁੰਦੇ ਸੀ, ਸਾਰੇ ਨਿਹੰਗ ਸਿੰਘ ਜਥੇਬੰਦੀਆਂ ਵੀ, ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ, ਸ੍ਰੀ ਹਰਿਮੰਦਰ ਸਾਹਿਬ ਦੀ ਮਹਾਨਤਾ, ਕਿਉਂਕਿ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀਆਂ ਨੇ, ਨਿਹੰਗ ਸਿੰਘ ਫੌਜਾਂ ਨੇ ਇੱਥੇ ਬਹੁਤ ਜ਼ਿਆਦਾ ਕੁਰਬਾਨੀਆਂ ਕੀਤੀਆਂ ਨੇ ਤੇ ਇਹ ਜਿਹੜੇ ਆਪਣੇ ਸ੍ਰੀ ਅਕਾਲ ਤਖਤ ਸਾਹਿਬ ਵਾਸਤੇ, ਸ੍ਰੀ ਹਰਿਮੰਦਰ ਸਾਹਿਬ ਨੂੰ ਬਚਾਉਣ ਵਾਸਤੇ ਸਾਡੇ ਬੁੱਢਾ ਦਲ, ਤਰਨੇ ਦਲਾਂ ਨੇ ਬਹੁਤ ਵੱਡੀਆਂ ਸ਼ਹਾਦਤਾਂ ਦਿੱਤੀਆਂ ਨੇ, ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ। ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਨਿਹੰਗ ਸਿੰਘ, ਬਾਬਾ ਦੀਪ ਸਿੰਘ ਜੀ ਨਿਹੰਗ ਸਿੰਘ। ਇਸ ਕਰਕੇ ਜਿਹੜਾ ਇੱਥੇ ਕੋਈ ਵੀ ਜਿਹੜਾ ਮਾੜੀ ਸੋਚ ਰੱਖ ਕੇ ਨਹੀਂ ਕਰਨੇ ਚਾਹੀਦੇ ਕਾਰਜ, ਹਮੇਸ਼ਾ ਸਿਰ ਝੁਕਾ ਕੇ ਹੀ ਤੇ ਪਿਆਰ ਦੇ ਨਾਲ ਹੀ ਆਪਾਂ ਹੋਏ ਇਕੱਤਰ। ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੀ ਹੋ ਹੋ ਜੋੜੀ, ਗੁਰਮੁਖ ਬੈਠੋ ਸਭਾ ਵਿਛਾਏ।
ਗੁਰਮੁਖ ਬੈਸੋ ਸਭਾ ਵਿਛਾਏ।
ਮਰਿਆਦਾ ਦੇ ਨਾਲ ਸਾਰੇ ਕਾਰਜ ਹੋਣਗੇ ਤੇ ਉਹਦੇ ਨਾਲ ਹੀ ਸਾਰਿਆਂ ਦੀ ਭਲਾਈ ਹੈ।
ਪਰ ਲੱਗਦਾ ਜੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਕੀਤਾ ਗਿਆ ਸੀ ਕਿ 3 ਵਜੇ ਦੇ ਸਮਾਂ ਉਹਨਾਂ ਨੂੰ ਉੱਥੇ ਖੜਿਆ ਗਿਆ ਸੀ ਗੁਰਦੁਆਰੇ, ਉਹ ਮਰਿਆਦਾ ਦੇ ਹਿਸਾਬ ਦੇ ਨਾਲ ਨਹੀਂ ਲਗਾਇਆ ਗਿਆ ਉਹਨਾਂ ਨੂੰ।
ਕਦੋਂ?
ਤੇ ਕੁਲਦੀਪ ਸਿੰਘ ਗੜਗੱਜ ਨੂੰ ਜਦੋਂ ਲਗਾਇਆ ਗਿਆ ਸੀ,
ਉਹ ਤਾਂ ਹੁਣ ਲੰਘ ਗਿਆ ਸਮਾਂ ਜਿਹੜਾ, ਫੇਰ ਜਦੋਂ ਆਊਗਾ ਤੇ ਉਹਦੇ ਤੇ ਅਜੇ ਜਿਹੜਾ ਵਿਚਾਰ ਚੱਲ ਰਿਹਾ। ਅੱਜ ਜਿਹੜਾ ਇਹ ਸਮਾਂ ਨਹੀਂ, ਆਪਾਂ ਨੂੰ ਸ਼ਹੀਦਾਂ ਨੂੰ ਨਮਸਕਾਰ ਕਰਨ ਆਏ ਆ ਤੇ ਜਿਹੜੇ ਉਹਦੇ ਹਰਿਮੰਦਰ ਸਾਹਿਬ ਦੀ ਪਰਕਰਮਿਆਂ ਤੋਂ ਬਾਹਰ ਜਾ ਕੇ ਉਹ ਜਿਹੜੇ ਫਿਰ ਮਸਲੇ ਵਿਚਾਰੇ ਜਾਂਦੇ।